ਕਮਿਸ਼ਨਰੇਟ ਪੁਲਿਸ, ਅੰਮ੍ਰਿਤਸਰ ਦੇ ਸਾਡੇ ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਕੌਰ ਨੇ, ਉਹਨਾਂ ਨੇ ਸ਼੍ਰੀਮਤੀ ਹਰਕਮਲ ਕੌਰ ਏ.ਡੀ.ਸੀ.ਪੀ ਹੈੱਡਕੁਆਟਰ, ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਤੇ ਸ਼੍ਰੀ ਮੰਡੇਰ ਸਾਹਿਬ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨੇ, ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ 78 ਮੋਬਾਈਲਸ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇੱਧਰ ਉੱਧਰ ਹੋਏ ਸੀਗੇ, ਉਹ ਸਾਰੇ ਟਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ, ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲਸ ਨੇ, ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ, ਉਹਨਾਂ ਨੂੰ ਵਾਪਸ ਹੈਂਡਓਵਰ ਕਰ ਰਹੇ ਹਾਂ। ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਇਸ ਜ਼ਰੀਏ ਵੀ ਮੋਬਾਈਲਾਂ ਤੇ ਜਿਹੜਾ ਆਪਣਾ ਕੋਈ OTP ਆ ਜਾਂ ਕੋਈ ਹੋਰ ਆ, ਉਹ ਸਾਵਧਾਨੀ ਵਰਤਣੀ ਚਾਹੀਦੀ ਆ। ਲੋਕਾਂ ਘਰਾਂ 'ਚੋਂ ਬੈਠੇ ਆਪਣੇ ਮੋਬਾਈਲਾਂ ਤੋਂ ਜੇ ਸਾਈਬਰ ਕਰਾਈਮ ਅੱਜਕੱਲ੍ਹ ਬਹੁਤ ਐਕਟੀਵੇਟ ਨੇ, ਉਹ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਬਿਨਾਂ ਪੈਸੇ ਪਾ ਦਿੰਦੇ ਨੇ ਜਾਂ ਲਾਲਚ ਲਾਲਚ ਵੱਸ ਆ ਕੇ ਪੈਸੇ ਪਾ ਦਿੰਦੇ ਨੇ ਵੀ ਇੰਨੇ ਪੈਸੇ ਪਾ ਦਈਏ, ਇੰਨੇ ਦਿੰਦੇ, ਥੋੜ੍ਹਾ ਥੋੜ੍ਹਾ ਚਿਰ ਦਿੰਦੇ ਨੇ, ਮੁੜ ਕੇ ਦੁਬਾਰਾ ਫਿਰ ਉਹ ਸਾਰੇ ਪੈਸੇ ਉਹਨਾਂ ਦੇ ਜਿਹੜੇ ਚਲੇ ਜਾਂਦੇ ਨੇ। ਸੋ ਅਜਿਹੀਆਂ ਜਿਹੜੀਆਂ ਮੋਬਾਈਲ ਤੇ ਜਿਹੜੀਆਂ ਹੈਗੀਆਂ ਵਿਦਆਊਟ ਵੈਰੀਫਿਕੇਸ਼ਨ, ਵਿਦਆਊਟ ਆਪਣੀ ਤਸੱਲੀ ਤੋਂ ਬਿਨਾਂ ਇੱਦਾਂ ਦੀ ਨਾ ਕੋਈ ਗੇਮਾਂ ਖੇਡਣੀਆਂ ਚਾਹੀਦੀਆਂ, ਨਾ ਹੀ ਕੋਈ ਅਜਿਹੇ ਬੰਦਿਆਂ ਦੇ ਨਾਲ ਇਨਵੋਲਵ ਹੋਣਾ ਚਾਹੀਦਾ, ਤਾਂ ਕਿ ਜਿਹੜੇ ਕਿ ਕੱਲ੍ਹ ਨੂੰ ਠੱਗੀਆਂ ਮਾਰ।
ਯਾਰ, ਇੱਕ ਮਿੰਟ, ਹੌਸਲੇ ਵਾਲੀ ਗੱਲ ਕਿਹੜੀ ਹੈਗੀ ਸੀ? ਸਾਰੇ ਗਲਤੀ।
ਬਾਕੀ ਨਾ ਸਾਰੇ ਉੱਤੇ ਹੀ ਬੈਠੇ ਨੇ।
ਇਹ ਪੰਜ ਸੱਤ ਮੋਬਾਈਲ ਉਠਾ ਕੇ, ਇੱਕ ਮਿੰਟ, ਇੱਕ ਮਿੰਟ। ਹਾਂਜੀ ਸਰ, ਇੱਕ ਮਿੰਟ ਫੜਿਓ ਮੋਬਾਈਲ, ਮੋਬਾਈਲ, ਇੱਕ ਮਿੰਟ, ਇੱਕ ਮਿੰਟ, ਨਾਲ ਹੀ ਲਿਓ ਮੋਬਾਈਲ, ਮੋਬਾਈਲ, ਮੋਬਾਈਲ ਫੜਿਓ ਸਰ, ਮੋਬਾਈਲ ਕਿੱਥੇ? ਮੋਬਾਈਲ ਫੜਿਓ। ਹਾਂ, ਪੰਜ ਸੱਤ ਭਾਜੀ ਮੋਬਾਈਲ ਹੋਰ ਚੁੱਕੋ। ਉਹਦੇ ਥੱਲੇ ਦੇਖਿਓ ਮੋਬਾਈਲ। ਚਲੋ ਜੀ, ਬਹੁਤ ਹੋ ਗਿਆ।
ਅੱਛਾ, ਮਾਈਕ ਵਾਲਾ ਇੱਕ ਮਿੰਟ ਚੱਲਣਾ ਇਹਨੇ।
ਮੋਬਾਈਲ ਫੋਨਸ ਰਿਕਵਰ ਕੀਤੇ ਨੇ ਜੋ ਵੱਖ-ਵੱਖ ਕੰਪਨੀਆਂ ਦੇ ਨੇ ਤੇ ਅਸੀਂ ਉਹਨਾਂ ਨੂੰ ਅੱਜ ਹੈਂਡਓਵਰ ਕਰ ਰਹੇ ਨੇ। ਕੰਪਲੇਨੈਂਟ ਜਿਹੜੇ ਸਾਂਝ ਕੇਂਦਰ 'ਚ ਕੰਪਲੇਂਟ ਕਰਾਉਂਦੇ ਨੇ ਆਪਣੀ ਮਿਸਿੰਗ ਜਾਂ ਸਟੋਲਨ ਮੋਬਾਈਲ, ਕੋਈ ਵੀ ਹੋ ਸਕਦਾ, ਅਸੀਂ ਟਰੇਸ ਕਰਕੇ ਦਿੱਤੇ ਆ।
ਮੈਡਮ, ਕਿਸੇ ਦਾ ਅਗਰ ਮੋਬਾਈਲ ਚੋਰੀ ਹੋ ਜਾਏ ਤਾਂ ਉਹ ਕਿੱਥੇ ਸੰਪਰਕ ਕਰੇ ਕੋਈ ਇਹਦੇ ਵਾਸਤੇ? ਕੋਈ
ਸਾਂਝ ਕੇਂਦਰ ਵਿੱਚ, ਆਪਣੇ ਨੀਅਰ ਬਾਈ ਪੁਲਿਸ ਸਟੇਸ਼ਨ ਦੇ ਸਾਂਝ ਕੇਂਦਰ ਵਿੱਚ ਜਾ ਕੇ ਉਹ ਆਪਣੀ ਕੰਪਲੇਂਟ ਕਰ ਸਕਦਾ ਲੋਸਟ ਜਾਂ CEIR portal ਤੇ।
ਕੋਈ ਨੰਬਰ ਮੈਡਮ ਹੈਗਾ ਜਿਹੜਾ ਆਨਲਾਈਨ ਵੀ ਕੁਝ ਕੀਤਾ, ਇਹਦਾ ਉਪਰਾਲਾ ਕੀਤਾ ਗਿਆ?
CEIR portal ਆ, ਆਨਲਾਈਨ ਤੁਹਾਨੂੰ ਅਵੇਲੇਬਲ ਮਿਲ ਜਾਏਗਾ, ਗੂਗਲ ਤੇ ਸਰਚ ਕਰੋਗੇ ਤੇ ਆ ਜਾਏਗਾ।
ਹਾਂਜੀ।
ਸਰ, ਮੇਰਾ ਨਾਮ ਹਰਭਜਨ ਸਿੰਘ ਮੋਂਗਾ ਹੈ। ਮੇਰਾ ਪਿਛਲੇ ਮਹੀਨੇ 25 ਤਰੀਕ ਨੂੰ ਮਜੀਠਾ ਰੋਡ ਤੋਂ ਮੋਬਾਈਲ ਸਨੈਚ ਹੋਇਆ ਸੀ ਤੇ ਮੈਂ ਮਜੀਠਾ ਰੋਡ ਥਾਣੇ 'ਚ ਉਹਦੀ ਕੰਪਲੇਂਟ ਦਿੱਤੀ ਸੀ ਲਿਖਿਤ, ਬਟ ਉੱਥੋਂ ਸਾਨੂੰ 2 ਦਿਨ ਤੱਕ ਕੋਈ ਜਵਾਬ ਨਹੀਂ ਮਿਲਿਆ। Then ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਕਮਿਸ਼ਨਰ ਸਾਹਿਬ ਨੂੰ ਉਹਦੀ ਕੰਪਲੇਂਟ ਕੀਤੀ। ਉਹਨਾਂ ਨੇ ਕੇਸ ਅੱਗੇ ਫਾਰਵਰਡ ਰਾਜਵੀਰ ਮੈਡਮ ਜੀ ਨੂੰ ਕੀਤਾ ਤੇ ਰਾਜਵੀਰ ਮੈਡਮ ਜੀ ਨੇ ਯੋਗੇਸ਼ ਜੀ ਨੂੰ ਅੱਗੇ ਕੇਸ ਫਾਰਵਰਡ ਕਰਕੇ ਉਹਦੇ ਬਾਰੇ ਜਾਣਕਾਰੀ ਹਾਸਿਲ ਕਰਨ ਦੀ ਕੋਸ਼ਿਸ਼ ਕੀਤੀ ਤੇ ਪਤਾ ਲੱਗਿਆ ਕਿ ਉਹਨੇ 1.5 ਮਿੰਟ ਵਾਸਤੇ ਮੇਰੇ ਮੋਬਾਈਲ ਤੇ ਆਪਣਾ ਸਿਮ ਇਨਸਰਟ ਕੀਤਾ ਸੀ ਤੇ ਉਹਦੀ ਵਜ੍ਹਾ ਨਾਲ ਉਹਨਾਂ ਨੂੰ ਉਹਦੇ ਨੰਬਰ ਪਤਾ ਲੱਗਿਆ। ਫਿਰ ਉਹਨਾਂ ਨੇ ਉਹਦੀ ਕਾਲ ਡਿਟੇਲਾਂ ਕਢਾਈਆਂ, ਜੋ ਕਿ ਉਹ ਬੰਦਾ ਪਤਾ ਲੱਗਿਆ ਕਿ ਦੁਬਈ ਜਾ ਚੁੱਕਾ ਸੀ ਲੈ ਕੇ। ਬਟ ਉਹ ਬੰਦਾ ਕਹਿੰਦਾ ਕਿ ਮੈਂ 15,000 ਦੀ ਤੁਹਾਡਾ ਮੋਬਾਈਲ ਫੋਨ ਖਰੀਦਿਆ, ਮੈਂ ਸਨੈਚ ਨਹੀਂ ਕੀਤਾ। ਤੇ ਉਹ ਬੰਦੇ ਨਾਲ ਮੈਡਮ ਨਾਲ ਗੱਲਬਾਤ ਹੋਈ, ਯੋਗੇਸ਼ ਸਰ ਨਾਲ ਗੱਲਬਾਤ ਹੋਈ। ਉਹਨਾਂ ਨੇ ਮੈਡਮ ਨੂੰ ਉਹਨੂੰ ਕਾਫੀ ਸਮਝਾਇਆ ਤੇ ਫਿਰ ਐਂਡ ਵਿੱਚ ਉਹਨੇ ਕੀ ਨਾਮ ਹੈ ਸਾਨੂੰ ਮੋਬਾਈਲ ਸਾਡੇ ਬੰਦੇ ਨੂੰ ਦੁਬਈ 'ਚ ਹੈਂਡਓਵਰ ਕਰ ਦਿੱਤਾ, ਜੋ ਕਿ ਦੁਬਈ ਤੋਂ ਮੈਂ ਆਪਣੇ ਕਿਸੇ ਨੋਨ ਦੇ ਹੱਥ ਫੋਨ ਮੰਗਵਾ ਕੇ ਕਮਿਸ਼ਨਰ ਸਾਹਿਬ ਨੂੰ ਦੇ ਦਿੱਤਾ। ਕਮਿਸ਼ਨਰ ਸਾਹਿਬ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਉਹ ਫੋਨ ਮੈਨੂੰ ਮੇਰੇ ਹੈਂਡਓਵਰ ਕੀਤਾ ਜੀ।
ਕਿਹੜਾ ਫੋਨ ਹੈਗਾ ਸੀ ਤੁਹਾਡਾ?
ਆਈਫੋਨ 13 ਜੀ।